ਆਪਣੀ ਪਰਸਨੈਲਿਟੀ ਨੂੰ, ਆਪਣੇ ਐਟੀਟਿਊਡ ਨੂੰ ਕਦੀ ਵੀ ਮੈਨੀਪੂਲੇਟ ਨਾ ਹੋਣ ਦਿਓ, ਕਿਉਂਕਿ ਜਦੋਂ ਤੁਸੀਂ ਆਪਣਾ ਆਪ ਛੱਡ ਕੇ ਕੁਝ ਦੂਸਰਾ ਬਣਨ ਦੀ ਟਰਾਈ ਕਰਦੇ ਹੋ ਤਾਂ ਬੇੜਾ ਗਰਕ ਹੀ ਹੁੰਦਾ। ਹੁਣ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ। ਜੇ ਕਿਤੇ ਕੋਈ ਬਾਦਸ਼ਾਹ ਆਪਣਾ ਰਾਜ ਮਹਿਲ ਛੱਡ ਕੇ, ਆਪਣੀ ਰਿਆਸਤ ਛੱਡ ਕੇ, ਆਪਣੀ ਸਲਤਨਤ ਛੱਡ ਕੇ ਸਰਕਸ ਦੇ ਤੰਬੂ ਦੇ ਵਿੱਚ ਵੜ ਜੇ ਤੇ ਜਿੱਥੇ ਸਟੇਜ ਲੱਗੀ ਹੁੰਦੀ ਉੱਥੇ ਚੜ੍ਹ ਜੇ, ਤਾਂ ਜਿਹੜੀ ਦੁਨੀਆ ਨਾ ਸਰਕਸ ਵੇਖਣ ਆਈ ਉਹਨੂੰ ਜੋਕਰ ਸਮਝੂਗੀ, ਨਾ ਕਿ ਬਾਦਸ਼ਾਹ, ਕਿਉਂਕਿ ਉਹ ਆਪਦੀ ਸਲਤਨਤ 'ਚ ਨਹੀਂ ਹੈਗਾ। ਆਪਾਂ ਨੂੰ ਪਰਮਾਤਮਾ ਨੇ ਬਾਦਸ਼ਾਹ ਬਣਾ ਕੇ ਭੇਜਿਆ। ਆਪੋ ਆਪਣੀਆਂ ਜ਼ਿੰਦਗੀਆਂ ਦੇ ਵਿੱਚ ਆਪਾਂ ਰਾਜੇ ਹਾਂ, ਬਾਦਸ਼ਾਹ ਹਾਂ। ਸੋ ਆਪਣੀ ਸਲਤਨਤ ਨੂੰ ਛੱਡ ਕੇ ਦੂਜੇ ਪਾਸੇ ਨਹੀਂ ਜਾਣਾ ਚਾਹੀਦਾ। ਆਪਣੇ ਤੇ ਮਾਣ ਰੱਖੋ, ਆਪਣੇ ਖੰਭਾਂ ਦੇ ਉੱਤੇ ਭਰੋਸਾ ਰੱਖੋ, ਆਪਣੀ ਕਿਸਮਤ ਤੇ ਯਕੀਨ ਰੱਖੋ, ਆਪਣੀ ਐਫਰਟਸ ਤੇ ਫੇਥ ਰੱਖੋ and always believe that tomorrow is going to be better than today. ਆਉਣ ਵਾਲਾ ਕੱਲ੍ਹ ਅੱਜ ਦੇ ਨਾਲੋਂ ਹਮੇਸ਼ਾ ਹੀ ਬਿਹਤਰ ਹੋਏਗਾ ਤੇ ਹੁੰਦਾ ਵੀ ਹੈ, ਜੇ ਯਕੀਨ ਮੰਨ ਕੇ ਚੱਲੋਗੇ ਤਾਂ। ਨਹੀਂ ਤਾਂ ਦੂਜੇ ਦੀ ਸਲਤਨਤ 'ਚ ਜਾਓਗੇ ਤਾਂ ਜੋਕਰ ਕਹਾਓਗੇ। ਮੇਰਾ ਇੱਕ ਦੋਸਤ ਹੈ, ਉਹ ਬਹੁਤ ਜੈਨੂਅਨ ਗੱਲ ਕਹਿੰਦਾ, "It is better to be king in a hell than to be a slave in the heaven." ਨਰਕ ਦੇ ਵਿੱਚ ਬਾਦਸ਼ਾਹ ਹੋਣਾ ਜ਼ਿਆਦਾ ਬਿਹਤਰ ਹੈ ਸਵਰਗ ਦੇ ਵਿੱਚ ਗੁਲਾਮ ਹੋਣ ਦੇ ਨਾਲੋਂ। ਮਾਈਂਡ it, ਸੋਚਿਓ।